ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਤੁਸੀਂ ਇਹ ਸ਼ਬਦ ਲਿਖੇ ਵੇਖ ਰਹੇ ਹੋ, ਇਹਨਾਂ ਦਾ ਉਚਾਰਨ ਅੱਜ ਆਪਾਂ ਸਿੱਖਣਾ ਹੈ। ਇਹ ਬਹੁਤ ਕਠਿਨ ਸ਼ਬਦ ਨੇ, ਮਹਿੰਗੇ ਸ਼ਬਦ ਨੇ ਪੜ੍ਹਨ ਦੇ ਵਿੱਚ, ਕਿਉਂਕਿ ਜਿਨ ਸਾਰਿਆਂ ਦੇ ਪਿੱਛੇ ਐੜੇ ਨੂੰ ਕੰਨਾ ਲੱਗਾ ਹੋਇਆ ਹੈ। ਇਹ ਪੰਜ ਸੌ ਸੈਂਤੀ ਅੰਗ ਤੇ ਆਉਂਦਾ ਹੈ ਜਦੋਂ ਰਾਗ ਸ਼ੁਰੂ ਹੁੰਦਾ ਬਿਹਾਗੜਾ। ਸ਼ਬਦ ਆਉਂਦਾ ਹੈ ਸੱਸੇ ਟਿੱਪੀ ਗੱਗਾ ਰਾਰੇ ਬਿਹਾਰੀ ਐੜੇ ਕੰਨਾ। ਇਸ ਦਾ ਉਚਾਰਨ ਹੈ ਸੰਗਰੀਆ। ਐੜਾ ਜਿਹੜਾ ਇਹ ਸੰਬੰਧਕ ਲਾਉਣਾ ਹੈ। ਸੰਗਰੀਆ, ਸੰਗਰੀਆ ਨਹੀਂ ਬੋਲਣਾ, ਸੰਗ ਰੀਆ ਨਹੀਂ ਬੋਲਣਾ, ਸੰਗਰੀ ਆ, ਸੰਗਰੀ ਆ ਇਸ ਤਰ੍ਹਾਂ ਬੋਲਣਾ ਹੈ। ਐੜੇ ਕੰਨਾ ਜਿਹੜਾ ਇਹ ਸੰਬੰਧਕ ਲਾਉਣਾ ਹੈ। ਸੰਗਰੀਆ ਇਕੱਠਾ ਹੀ ਪਾਠ ਹੈ, ਪਰ ਜਿਹੜਾ ਐੜੇ ਕੰਨਾ ਹੈ ਇਹ ਸੰਬੰਧਕ ਲਾਉਣਾ ਹੈ। ਸੰਗਰੀਆ। ਅੱਗੇ ਪਾਠ ਆ ਗਿਆ ਬੱਬਾ ਸੱਸਾ ਰਾਰੇ ਬਿਹਾਰੀ ਐਰੇ ਕੰਨਾ, ਬਸਰੀਆ, ਬਸਰੀਆ ਨਹੀਂ ਪੜ੍ਹਨਾ, ਬਸਰੀ ਆ ਜਿਹੜਾ ਐੜਾ ਹੈ ਇਹ ਸੰਬੰਧਕ ਲਾਉਣਾ ਹੈ, ਬਸਰੀਆ। ਅੱਗੇ ਆ ਗਿਆ ਪਾਠ ਊੜੇ ਅੰਕੜ ਪੱਪਾ ਰਾਰੇ ਬਿਹਾਰੀ ਐੜੇ ਕੰਨਾ। ਇਸ ਦਾ ਉਚਾਰਨ ਹੈ ਉਪਰੀਆ। ਜਿਹੜਾ ਊੜੇ ਔਂਕੜ ਇਹ ਸੰਬੰਧਕ ਹੈ, ਊੜੇ ਨੂੰ ਊੜਾ ਸੰਬੰਧਕ ਲਾਉਣਾ ਹੈ, ਪਰੀਆ ਇਕੱਠਾ ਬੋਲਣਾ ਹੈ, ਉਪਰੀਆ। ਇਸ ਦਾ ਉਚਾਰਨ ਹੈ ਉਪਰੀਆ। ਪਿੱਛੇ ਆਪਾਂ ਪੜ੍ਹ ਕੇ ਆਏ ਹਾਂ ਕਿ ਐੜਾ ਜਿਹੜਾ ਸੰਬੰਧਕ ਹੈ, ਇੱਥੇ ਊੜਾ ਸੰਬੰਧਕ ਹੈ। ਪਿੱਛੇ ਐੜੇ ਸੰਬੰਧਕ ਸੀ, ਇੱਥੇ ਊੜਾ ਸੰਬੰਧਕ ਹੈ, ਉਪਰੀਆ। ਉਪਰੀਆ ਨਹੀਂ ਬੋਲਣਾ, ਉਪਰੀਆ ਬੋਲਣਾ, ਉਪਰੀਆ। ਅੱਗੇ ਆ ਗਿਆ ਸੱਸਾ ਹਾਹਾ ਜੱਜਾ ਰਾਰੇ ਬਿਹਾਰੀ ਐੜੇ ਕੰਨਾ, ਸਹਿਜਰੀਆ। ਹੁਣ ਐੜੇ ਕੰਨਾ ਜਿਹੜਾ ਇਹ ਸੰਬੰਧਕ ਹੈ, ਸਹਿਜਰੀ ਆ, ਸਹਿਜਰੀ ਆ, ਮਤਲਬ ਕਿ ਪਾਠ ਇਕੱਠਾ ਹੈ, ਪਰ ਜਿਹੜਾ ਐੜਾ ਇਹ ਇਕੱਲਾ ਬੋਲਣਾ ਹੈ, ਐੜਾ ਵੱਖਰਾ ਬੋਲਣਾ ਹੈ। ਸਹਿਜ ਰੀਆ ਨਹੀਂ ਬੋਲਣਾ, ਸਹਿਜ ਰੀਆ ਨਹੀਂ ਬੋਲਣਾ, ਸਹਿਜਰੀ ਆ, ਸਹਿਜਰੀ ਆ ਇਸ ਤਰ੍ਹਾਂ ਬੋਲਣਾ। ਹੁਣ ਆਹ ਪਾਠ ਹੈ ਸੰਗਤ ਜੀ, ਇਹ ਵੀ ਮੋਹਰੀ ਆ, ਐੜਾ ਸੰਬੰਧਕ ਲਾਉਣਾ ਹੈ, ਮੋਹਰੀ ਆ, ਮੋਹਰੀ ਆ। ਹੁਣ ਇੱਥੇ ਆ ਪਾਠ ਹੈ ਬੱਬਾ ਟੈਂਕਾ ਰਾਰੇ ਬਿਹਾਰੀ ਐੜੇ ਕੰਨਾ, ਇਹਨੂੰ ਬਟਰੀਆ ਨਹੀਂ ਬੋਲਣਾ। ਇਹ ਜਿਹੜਾ ਬੱਬਾ ਇਹ ਸੰਬੰਧਕ ਹੈ, ਇੱਥੇ ਬੱਬਾ ਸੰਬੰਧਕ ਹੋਵੇਗਾ, ਇੱਥੇ ਐੜਾ ਸੰਬੰਧਕ ਨਹੀਂ ਹੋਵੇਗਾ। ਇੱਥੇ ਬੱਬਾ ਸੰਬੰਧਕ ਹੈ, ਬਟਰੀਆ, ਪਟਰੀਆ, ਬਟਰੀਆ, ਬੱਬਾ ਵੱਖਰਾ, ਟਰੀਆ, ਪਟਰੀਆ, ਬੱਬਾ ਸੰਬੰਧਕ ਲਾਉਣਾ ਹੈ। ਅੱਗੇ ਆ ਗਿਆ ਈੜੀ ਸਿਹਾਰੀ ਕੱਕਾ ਤੱਤਾ ਰਾਰੇ ਬਿਹਾਰੀ ਐੜੇ ਕੰਨਾ। ਇੱਥੇ ਹੁਣ ਨਾ ਐੜਾ ਸੰਬੰਧਕ ਹੋਵੇਗਾ, ਇੱਥੇ ਹੋਵੇ ਈੜੀ ਸੰਬੰਧਕ।
ਇਕੱਤਰੀਆ, ਇਕੱਤਰੀਆ ਬੋਲਣਾ ਹੈ, ਇਕੱਤਰੀਆ ਅਧਕਾ ਲਾ ਕੇ ਕੱਸ ਕੇ ਬੋਲਣਾ ਹੈ, ਇਕੱਤਰੀਆ। ਈੜੀ ਸੰਬੰਧਕ ਲਾਉਣੀ ਹੈ, ਇੱਕ ਤਰੀਆ ਨਹੀਂ ਬੋਲਣਾ, ਇੱਕ ਤਰੀਆ ਨਹੀਂ ਬੋਲਣਾ, ਜਿਹੜਾ ਕੱਕਾ ਤੱਤੇ ਨਾਲ ਲਾਉਣਾ ਹੈ, ਈੜੀ ਵੱਖਰੀ ਕਰ ਦੇਣੀ ਹੈ, ਇਕੱਤਰੀਆ, ਇਕੱਤਰੀਆ ਇਸ ਦਾ ਉਚਾਰਨ ਹੈ। ਅੱਗੇ ਅੱਗੇ ਸੱਸਾ ਫੱਫਾ ਰਾਰੇ ਬਿਆਰੀ, ਸਫਰੀ ਐੜੇ ਕਰਨਾ ਆ, ਸਫਰੀ ਆ, ਐੜਾ ਇਹ ਸੰਬੰਧਕ ਲਾਉਣਾ, ਇਹ ਵੱਖਰਾ ਇੱਥੇ ਐੜਾ, ਸਫਰੀ ਆ। ਅੱਗੇ ਅੱਗੇ ਸਰ ਨਰ, ਸਰ ਨਰੀ ਆ, ਸਰ ਨਰੀ ਆ, ਜਿਹੜਾ ਐੜੇ ਕਰਨਾ ਇਹ ਸੰਬੰਧਕ ਹੈ, ਇੱਥੇ ਐੜਾ ਵੱਖਰਾ ਹੈ, ਸਰ ਨਰੀ ਆ। ਸਰਨ ਰੀਆ ਨਹੀਂ ਬੋਲਣਾ, ਸਰ ਨਰੀਆ, ਸਰ ਨਰੀਆ ਇਕੱਠਾ ਹੀ ਪਾਠ ਹੈ, ਪਰ ਐੜਾ ਜਿਹੜਾ ਇਹ ਵੱਖਰਾ ਬੋਲਣਾ, ਸਰ ਨਰੀਆ। ਹੁਣ ਸੰਗਰੀਆ, ਬਸਰੀਆ, ਉਪਰੀਆ, ਸਹਿਜਰੀਆ, ਮੋਹਰੀਆ, ਬਟਰੀਆ, ਇਕੱਤਰੀਆ, ਸਫਰੀਆ, ਸਰਨਰੀਆ। ਸੋ ਸੰਗਤ ਜੀ, ਆਪ ਜੀ ਨੇ ਇਹਨਾਂ ਸ਼ਬਦਾਂ ਦਾ ਉਚਾਰਨ ਤੁਸੀਂ ਸਿੱਖ ਲਿਆ ਹੈ। ਭੁੱਲਾਂ ਦੀ ਮਾਫੀ। ਹੋਰ ਵੀ ਮਹਿੰਗੇ ਸ਼ਬਦਾਂ ਦੀ ਜਿਹੜੀ ਸੰਥਿਆ ਸੰਗਤ ਜੀ YouTube ਦੀ ਪਲੇਲਿਸਟ ਦੇ ਵਿੱਚ ਪਏ ਹੋਏ ਨੇ, ਜਾ ਕੇ ਤੁਸੀਂ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।